ਮੈਂ ਸੁਰਿੰਦਰ ਸਿੰਘ ਰੋਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਸਾਲ ਵੀਹ ਸੌ ਚੌਵੀ ਅੱਜ ਸਾਡੇ ਤੋਂ ਵਿਛੜ ਚੁੱਕਿਆ ਆ ਤੇ ਸਾਲ ਵੀਹ ਸੌ ਪੱਚੀ ਨਵੀਆਂ ਆਸਾਂ ਉਮੰਗਾਂ ਲੈ ਕੇ ਵਿਹੜੇ ਪਹੁੰਚ ਗਿਆ ਆ। ਇਸ ਸ਼ੁਭ ਮੌਕੇ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਆਸ ਕਰਦੇ ਆ ਕਿ ਇਹ ਸਾਲ ਨਵੀਆਂ ਜਿਹੜੀਆਂ ਆ ਘਰਾਂ 'ਚ ਖੁਸ਼ੀਆਂ ਲੈ ਕੇ ਆਵੇਗਾ। ਵੀਹ ਸੌ ਚੌਵੀ ਦੇ ਵਿੱਚ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਵੱਡੇ ਦੁੱਖ ਦਰਦ ਵੀ ਆਏ, ਕਈਆਂ ਨੂੰ ਖੁਸ਼ੀਆਂ ਵੀ ਮਿਲੀਆਂ, ਕਈਆਂ ਦੀਆਂ ਆਸਾਂ ਬੁਝੀਆਂ ਤੇ ਕਈਆਂ ਦੀਆਂ ਆਸਾਂ ਜਾਗੀਆਂ, ਕਈਆਂ ਦੀਆਂ ਆਸਾਂ ਬਰਕਰਾਰ ਵੀ ਰਹੀਆਂ। ਆਸ ਕਰਦੇ ਹਾਂ ਕਿ ਜਿਹੜੀ ਸਾਡੀ ਜ਼ਿੰਦਗੀ ਦੁੱਖਾਂ ਸੁੱਖਾਂ ਦਾ ਸੁਮੇਲ ਆ, ਇਹ ਇਸ ਸਾਲ ਵੀ ਜਿਹੜੀ ਆ ਸਾਨੂੰ ਇੱਕ ਨਵੀਆਂ ਆਸਾਂ ਲੈ ਕੇ ਅੱਗੇ ਵੱਲ ਵਧਣ ਲਈ ਪ੍ਰੇਰਦੀ ਰਹੇਗੀ। ਸਰਬੱਤ ਦਾ ਭਲਾ ਮੰਗਦੇ ਆ ਇਸ ਮੌਕੇ ਅਸੀਂ ਸਾਰਿਆਂ ਲਈ। ਸਾਲ ਵੀਹ ਸੌ ਚੌਵੀ ਪੰਜਾਬ ਲਈ ਦੋ ਤਿੰਨ ਪੱਖਾਂ ਤੋਂ ਜਿਹੜਾ ਆ ਉਹ ਮਾੜਾ ਰਿਹਾ। ਇੱਕ ਤਾਂ ਸਾਡੇ ਜਿਹੜੇ ਸਾਡਾ ਅਰਥਚਾਰਾ ਆ ਕਿਸਾਨਾਂ ਦਾ, ਇਹ ਇਸ ਸਾਲ ਸਾਰਾ ਸਾਲ ਲੰਘ ਗਿਆ। ਕੇਂਦਰ ਸਰਕਾਰ ਜਿਹੜੀ ਆ ਇਹਨਾਂ ਦੀ ਨਾਲ ਗੱਲ ਕਰਨ ਲਈ ਤਿਆਰ ਨਹੀਂ ਹੋਈ। ਕਿਸਾਨ ਮਿੰਨਤਾਂ ਕਰਦੇ ਰਹੇ ਕਿ ਆਓ ਬੈਠੀਏ ਗੱਲ ਕਰੀਏ, ਤੁਸੀਂ ਵਾਅਦੇ ਕੀਤੇ ਆ, ਆਪਾਂ ਉਹਨਾਂ ਦੇ ਉੱਤੇ ਗੱਲ ਕਰੀਏ, ਕਿਉਂਕਿ ਉਹ ਨਹੀਂ ਪੂਰੇ ਕਰ ਰਹੇ ਤੁਸੀਂ। ਉਹਨਾਂ ਵਿੱਚ ਕੋਈ ਨਵੀਂ ਮੰਗ ਨਹੀਂ ਸੀ। ਫਿਰ ਵੀ ਪਤਾ ਨਹੀਂ ਇਹ ਕਿਉਂ ਇੱਦਾਂ ਕੇਂਦਰ ਸਰਕਾਰ ਜਿਹੜੀ ਆ ਵਿਤਕਰੇ ਕਰਦੀ ਆ ਕਿ ਪਹਿਲਾਂ ਵੀ ਕਿਸਾਨਾਂ ਦਾ ਜਿਹੜਾ ਹੀ ਇਹਨਾਂ ਨੇ ਦਿੱਲੀ ਦੇ ਵਿੱਚ ਜਿਹੜਾ ਸਾਲ ਇੱਕ ਇਹਨਾਂ ਦਾ ਬਹੁਤ ਕਸ਼ਟਾਂ ਭਰਿਆ ਇਹਨਾਂ ਦਾ ਇਮਤਿਹਾਨ ਲਿਆ, ਤੇ ਹੁਣ ਫਿਰ ਇਹ ਸਾਲ ਵੀ ਜਿਹੜਾ ਇਹਨਾਂ ਨੇ ਵੀਹ ਸੌ ਚੌਵੀ ਆ ਉਹ ਕਿਸਾਨਾਂ ਦੇ ਲਈ ਉਸੇ ਤਰ੍ਹਾਂ ਹੀ ਲੰਘਾ ਦਿੱਤਾ ਆ। ਵੀਹ ਸੌ ਪੱਚੀ ਦੀ ਆਮਦ ਦੇ ਉੱਤੇ ਅਜੇ ਤੱਕ ਕੋਈ ਸੰਕੇਤ ਨਹੀਂ ਇਹਨੇ ਦਿੱਤਾ ਕੇਂਦਰ ਸਰਕਾਰ ਨੇ ਕਿ ਉਹ ਕਿਸਾਨਾਂ ਦੀਆਂ ਕਿਹੜੀਆਂ ਮੰਗਾਂ ਜਿਹੜੀਆਂ ਆ ਉਹ ਮੰਨਣ ਲਈ ਤਿਆਰ ਆ ਤੇ ਕਿਹੜਾ ਇੱਕ ਇਹਨਾਂ ਦੇ ਵਿੱਚ ਇੱਕ ਫਾਰਮੂਲਾ ਬਣੇਗਾ ਕਿ ਇਹ ਜਿਹੜਾ ਕਿਸਾਨਾਂ ਦਾ ਅੰਦੋਲਨ ਸਮਾਪਤ ਹੋਵੇ, ਕਿਸਾਨ ਖੁਸ਼ੀ-ਖੁਸ਼ੀ ਆਪਣੇ ਘਰਾਂ ਨੂੰ ਜਾਣ, ਖੇਤਾਂ ਨੂੰ ਜਾਣ।
ਇਹ ਇਸ ਵੇਲੇ ਸਾਡੇ ਲਈ ਬੜਾ ਵੱਡਾ ਮਸਲਾ ਬਣਿਆ ਆ। ਹਾਲਾਂਕਿ ਸਿਰਫ ਅੱਜ ਜੋ ਸਾਲ ਇਹ ਲੰਘ ਕੇ ਗਿਆ ਆ, ਇਹਦੇ ਆਖਰੀ ਦਿਨ ਇੰਨੀ ਕੁ ਆਸ ਬਣੀ ਆ ਕਿ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਕਿਹਾ ਆ ਕਿ ਜੇ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਲਈ ਮੀਟਿੰਗ ਤੈਅ ਕਰ ਲੈਂਦੀ ਆ ਤੇ ਫਿਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮੈਡੀਕਲ ਸਹਾਇਤਾ ਲੈਣ ਲਈ ਤਿਆਰ ਹੋ ਜਾਣਗੇ। ਉਹਨਾਂ ਨੇ ਸਹਿਮਤੀ ਦਿੱਤੀ ਆ ਤੇ ਸੁਪਰੀਮ ਕੋਰਟ ਨੇ ਇਹਨਾਂ ਨੂੰ, ਪੰਜਾਬ ਸਰਕਾਰ ਨੂੰ ਤੇ ਇਸ ਮੁੱਦੇ ਦੇ ਉੱਤੇ ਅਗਲੀ ਸੁਣਵਾਈ ਦੇ ਲਈ ਦੋ ਜਨਵਰੀ ਦੀ ਤਰੀਕ ਮਿੱਥੀ ਆ। ਆਸ ਕਰਦੇ ਹਾਂ ਕਿ ਉਸ ਦਿਨ ਤੱਕ ਕੋਈ ਚੰਗੀ ਖਬਰ ਆ ਜਾਏ। ਦੂਸਰਾ ਜਿਹੜਾ ਪੰਜਾਬ ਦੇ ਲਈ ਮਾੜਾ ਰਿਹਾ, ਉਹ ਰਿਹਾ ਸ਼੍ਰੋਮਣੀ akali dal ਦਾ ਵਿਵਾਦ, ਅੰਦਰਲਾ ਵਿਵਾਦ ਜੋ ਅੰਦਰੂਨੀ ਇਹਨਾਂ ਦਾ ਆ। ਬਹੁਤ ਮਾੜਾ ਇਹ ਸਾਲ ਰਿਹਾ। akali dal ਖੇਰੂ ਖੇਰੂ ਹੋਇਆ। ਜੋ ਪਿਛਲੇ ਸਮੇਂ ਤੋਂ ਨਿਵਾਣ ਵੱਲ ਨੂੰ ਆ ਰਿਹਾ ਸੀ, ਉਹ ਐਨ ਨੂੰ ਜ਼ਮੀਨ ਦੇ ਪੱਧਰ ਜਿਹੜਾ ਉਹਦਾ ਸੀ ਇੱਕ ਪਾਰਟੀ ਦਾ, ਉਹ ਹੇਠਾਂ ਆਣ ਡਿੱਗਿਆ, ਜਿੱਥੇ ਆ ਕੇ ਇਹ ਲੜੇ ਵੀ, ਝਗੜੇ ਵੀ ਆ, ਸਜ਼ਾਵਾਂ ਵੀ ਭੁਗਤੀਆਂ, ਮਾਫੀਆਂ ਮੰਗ ਕੇ ਅਕਾਲ ਤਖਤ ਤੇ। ਫਿਰ ਜਿਹੜੇ ਆ ਇਹ ਇਕੱਠੇ ਹੋਣ ਦੇ ਲਈ ਇੱਕ ਦੂਏ ਵੱਲ ਨੂੰ ਪਿੱਠਾਂ ਕਰਕੇ ਖੜੇ ਆ, ਤਿਆਰ ਨਹੀਂ ਹੋ ਰਹੇ। ਤੇ ਅੱਜ ਇਹ ਕਹਿ ਲਿਆ ਜਾਵੇ ਕਿ ਇਹ ਨਵਾਂ ਸਾਲ ਦੀ ਜਿਹੜੀ ਸ਼ੁਰੂਆਤ ਆ, ਇਹ ਕੋਈ ਚੰਗੀ ਖਬਰ ਨਾ ਦੇਣਗੇ, ਇਹੋ ਜਿਹਾ ਸੰਕੇਤ ਨਹੀਂ ਅਜੇ ਤੱਕ ਮਿਲਿਆ। ਆਹ ਜੋ ਡਿਵੈਲਪਮੈਂਟ ਵੀ ਹੋ ਰਹੀਆਂ ਆ, ਇਹਨਾਂ ਦੇ ਅੱਗੇ ਜਾ ਕੇ ਰਿਜ਼ਲਟ ਕੀ ਨਿਕਲਦੇ ਆ, ਇਹ ਥੋੜ੍ਹਾ ਸਮਾਂ ਲੱਗੇਗਾ ਦੇਖਣ ਨੂੰ। ਪਰ ਇੰਝ ਲੱਗ ਰਿਹਾ ਆ ਕਿ ਕੁਝ ਗੱਲਾਂ ਤਾਂ ਮਜਬੂਰੀ ਬਸ ਜਿਹੜੀ ਆ ਪਾਰਟੀ ਦੇ ਵਿੱਚ ਸ਼੍ਰੋਮਣੀ akali dal ਦੀ ਕਾਬਜ਼ ਤੇ ਰਿਹਾ, ਉਹ ਮਜਬੂਰੀ ਬਸ ਮੰਨ ਰਹੀ ਆ, ਤੇ ਕੁਝ ਮੰਗਾਂ ਜਿਹੜੀਆਂ ਉਹਨਾਂ ਦੇ ਉੱਤੇ ਇਹ ਉਹਨਾਂ ਤੋਂ ਟਾਲਾ ਵੱਟ ਰਹੀ ਆ, ਕੋਈ ਹੋਰ ਰਸਤਾ ਲੱਭਣ ਨੂੰ ਜੋ ਵਿੱਚੋਂ ਵਿੱਚ ਜਿਹੜੀ ਆ ਉਹ ਦਬਾਅ ਪਾਉਣ ਲਈ ਤਿਆਰੀ ਕਰ ਰਹੀ ਆ। ਜਿਹੜੀ ਧਿਰ ਇਸ ਦੇ ਵਿੱਚੋਂ ਬਾਹਰ ਗਈ ਸੀ, ਉਹਨੇ ਆਪਣੀਆਂ ਜਿਹੜੀਆਂ ਸਜ਼ਾਵਾਂ ਭੁਗਤਣ ਤੋਂ ਬਾਅਦ ਅਕਾਲ ਤਖਤ ਤੇ ਜਿਹੜਾ ਇੱਕ ਇਕਮੁੱਠਤਾ ਦਾ ਮਤਲਬ ਜਿਹੜਾ ਸੰਦੇਸ਼ ਸੀ ਉਹਦੇ ਵੱਲ ਵਧਦਿਆਂ ਉਹਨਾਂ ਨੇ ਆਪਣੀ ਜਿਹੜੀ ਇੱਕ ਸੁਧਾਰ ਲਹਿਰ ਚਲਾਈ ਸੀ ਉਹਨੂੰ ਉਹਨਾਂ ਨੇ ਭੰਗ ਕਰ ਦਿੱਤਾ ਆ। ਪਰ ਇਹ ਇਹ ਜਿਹੜੇ ਕਾਬਜ਼ ਧਿਰ ਵੱਲੋਂ ਜਿਹੜੇ ਸੰਕੇਤ ਮਿਲ ਰਹੇ ਆ ਉਹ ਇਹੀ ਆ ਵੀ ਦੇਖੋ ਜੀ, ਇਹ ਪਾਰਟੀ ਚੋਂ ਕੱਢੇ ਗਏ ਸੀ, ਡਿਸਪਲਿਨਰੀ ਕਮੇਟੀ ਜਿਹੜੀ ਆ ਉਹੀ ਫੈਸਲਾ ਲੈ ਸਕਦੀ ਆ। ਕਦੇ ਕਹਿੰਦੇ ਆ ਕਿ ਸੁਖਬੀਰ ਬਾਦਲ ਦੇ ਅਸਤੀਫੇ ਦੇ ਉੱਤੇ ਵਰਕਿੰਗ ਕਮੇਟੀ ਨੇ, ਕੋਰ ਕਮੇਟੀ ਨੇ ਫੈਸਲਾ ਲੈਣਾ ਆ। ਉਹਨਾਂ ਨੇ ਪਹਿਲਾਂ ਜਿਹੜਾ ਸੀਗਾ ਅਸਤੀਫਾ ਸੁਖਬੀਰ ਸਿੰਘ ਬਾਦਲ ਦਾ ਉਹ ਨਾਮਨਜ਼ੂਰ ਕਰ ਦਿੱਤਾ ਸੀਗਾ। ਤੇ ਕੁਝ ਹੋਰ ਜਿਹੜੇ ਅਕਾਲ ਤਖਤ ਤੋਂ ਆਦੇਸ਼ ਹੋਏ ਆ ਜਿਹੜੇ ਅੱਗੇ ਪਾਰਟੀ ਦੀ ਨਵੀਂ ਭਰਤੀ ਸੰਬੰਧੀ ਆ, ਉਹਦੇ ਉੱਤੇ ਅਜੇ ਬਹੁਤ ਗੁੰਝਲਦਾਰ ਸਥਿਤੀ ਬਣੀ ਹੋਈ ਆ, ਅਸਪਸ਼ਟਤਾ ਆ। ਕਾਨੂੰਨੀ ਦਾਅ ਪੇਚ ਜਿਹੜੇ ਆ ਉਹ ਦੱਸੇ ਜਾ ਰਹੇ, ਮਜਬੂਰੀਆਂ ਦੱਸੀਆਂ ਜਾ ਰਹੀਆਂ ਆ ਕਿ ਉਹਦੇ ਉੱਤੇ ਅਮਲ ਕਰਨਾ ਮੁਸ਼ਕਲ ਆ। ਦਰਅਸਲ ਜਿਹੜੀ ਸ਼੍ਰੋਮਣੀ akali dal ਦੀ ਕਾਬਜ਼ ਧਿਰ ਆ, ਉਹ ਚਾਹੁੰਦੀ ਆ ਕਿ ਉਹਦੀ ਪਕੜ ਜਿਹੜੀ ਆ ਪਾਰਟੀ ਦੇ ਉੱਤੇ, ਉਹਨੂੰ ਖੋਰਾ ਨਾ ਲੱਗੇ, ਅਹੁਦੇਦਾਰੀਆਂ ਸਾਰਿਆਂ ਦੀਆਂ ਬਚੀਆਂ ਰਹਿਣ। ਸਿੱਖਾਂ ਦੇ ਸਿਧਾਂਤ ਤਾਂ ਇੱਕ ਹੀ ਆ, ਦਿਸ਼ਾ ਵੀ ਇੱਕ ਆ, ਪਰ ਜਿਹੜੇ ਇਹ ਇਹਦੇ ਉੱਤੇ ਸੰਘਰਸ਼ ਕਰਨ ਦੇ ਰਸਤੇ ਆ ਉਹਨਾਂ ਦੇ ਉੱਤੇ ਬਹੁਤ ਮਤਭੇਦ ਆ। ਤੇ ਫਿਰ ਅੱਗੇ ਅਹੁਦੇਦਾਰੀਆਂ ਜਿਹੜੀਆਂ ਆ ਉਹ ਸਵਾਰਥ ਜਿਹੜੇ ਆ ਉਹ ਵੱਡਾ ਮਸਲਾ ਬਣੇ ਹੋਏ ਆ, ਜਿਹਦੇ ਕਰਕੇ ਵਾਰ-ਵਾਰ ਪਾਰਟੀ ਅੰਦਰ ਨਿਗਾਰ ਆ ਰਿਹਾ ਆ। ਸਤਾਰ੍ਹਵੀਂ ਸਦੀ ਵਾਲੇ ਸਿੱਖ ਜਿਹੜੇ ਆ ਉਹ ਹੁਣ ਕਿਤੇ ਕਤਾਈ ਕੋਈ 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 ਨਜ਼ਰ ਆਉਂਦਾ ਆ। ਜਿਹੜੇ ਨਵੇਂ ਆਗੂ ਪਾਰਟੀ ਦੇ ਅੰਦਰ ਆਏ ਆ ਉਹ ਕਹਿ ਲਓ ਕਿ ਸਰਮਾਏਦਾਰ ਰੁਚੀਆਂ ਵਾਲੇ ਆ, ਵਿਕਾਸ ਦੀਆਂ ਰੁਚੀਆਂ ਵਾਲੇ ਆ। ਉਹਨਾਂ ਦੇ ਲਈ ਮੁੱਦੇ ਜਿਹੜੇ ਆ ਉਹ ਤਿਆਗ ਵਾਲੇ ਨਹੀਂ, ਹਾਸਲ ਕਰਨ ਵਾਲੇ ਆ ਕੁਛ। ਸੋ ਇਸ ਤਰ੍ਹਾਂ ਦੀ ਇਸ ਲਈ ਸਥਿਤੀ ਆ। ਤੇ ਤੀਸਰਾ ਪੰਜਾਬ ਨੂੰ ਝਟਕਾ ਜਿਹੜਾ ਲੱਗਿਆ ਆ ਉਹ ਲੱਗਿਆ ਆ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਵਿਦੇਸ਼ ਨੂੰ ਜਾ ਰਹੇ ਸੀ, ਉਹਨਾਂ ਨੂੰ ਉੱਥੋਂ ਦੀਆਂ ਸਰਕਾਰਾਂ ਨੇ ਕਾਨੂੰਨ ਸਖਤ ਕਰਕੇ ਆਉਣ ਤੋਂ ਰੋਕਿਆ ਆ। ਉਹਨਾਂ ਦੀਆਂ ਬਹੁਤਿਆਂ ਦੀਆਂ ਜਿਹੜੀਆਂ ਆਸ਼ਾਵਾਂ ਜਾਗ ਚੁੱਕੀਆਂ ਸੀ, ਖਾਸ ਤੌਰ ਤੇ ਕੈਨੇਡਾ ਜਾਣ ਦੀਆਂ, ਪਰਿਵਾਰ ਹੀ ਚੱਲ ਪਏ ਸੀ ਉਸ ਪਾਸੇ ਨੂੰ, ਉਹਨਾਂ ਨੂੰ ਹਾਲ ਦੀ ਘੜੀ ਬ੍ਰੇਕ ਲੱਗੀ ਆ, ਕਿਉਂਕਿ ਕੁਝ ਅਜਿਹੇ ਫੈਸਲੇ ਕੈਨੇਡਾ ਸਰਕਾਰ ਲੈ ਰਹੀ ਆ ਔਰ ਆਪਣੀ ਜਿਹੜੀ ਉਹ ਪ੍ਰਵਾਸ ਨੀਤੀ ਆ ਉਹਦੇ 'ਚ ਤਬਦੀਲੀਆਂ ਕਰ ਰਹੀ ਆ ਕਿ ਨੌਜਵਾਨ ਜਿਹੜੇ ਆ ਉਹ ਲੱਗ ਨਹੀਂ ਰਿਹਾ ਕਿ ਜਿਹੜੇ ਕਮਜ਼ੋਰ ਪੜ੍ਹਾਈ ਦੇ ਵਿੱਚ ਆ ਜਾਂ ਕਹਿ ਲਓ ਕਿ ਪਲੱਸ ਟੂ ਵਾਲੇ ਹੈਗੇ ਆ, ਉਹਨਾਂ ਦੇ ਲਈ ਉੱਥੇ ਜਾ ਕੇ ਇੰਨਾ ਸੰਘਰਸ਼ ਕਰਕੇ ਪੀ ਆਰ ਹਾਸਲ ਕਰਨੀ ਜਿਹੜੀ ਆ ਉਹ ਇੰਨੀ ਸੌਖੀ ਰਹੇਗੀ। ਕੁਛ ਉੱਥੇ ਰੁਜ਼ਗਾਰ ਦੇ ਮੌਕੇ ਵੀ ਘਟੇ ਆ, ਕਿਉਂਕਿ ਉੱਥੇ ਬਹੁਤ ਆਮਦ ਹੋ ਚੁੱਕੀ ਆ ਪ੍ਰਵਾਸੀਆਂ ਦੀ, ਜਿਹਦੇ ਲਈ ਇੰਤਜ਼ਾਮ ਨਹੀਂ ਹੋ ਰਹੇ। ਜਦੋਂ ਕਿ ਇਹਨਾਂ ਦੇਸ਼ਾਂ ਦੇ ਵਿੱਚ ਜਿਹੜਾ ਸਿਸਟਮ ਹੁੰਦਾ ਆ ਉਹ ਜਿੰਨੇ ਕੁ ਲੋਕ ਉੱਥੇ ਆਉਂਦੇ ਆ ਉਹਨਾਂ ਨੂੰ ਜਜ਼ਬ ਕਰ ਲੈਂਦਾ ਆ। ਲੇਕਿਨ ਇਸ ਵਾਰ ਪਿਛਲੇ ਦੋ ਕੁ ਸਾਲਾਂ ਤੋਂ ਇਹ ਹੋਇਆ ਕਿ ਬਹੁਤ ਵੱਡੀ ਗਿਣਤੀ ਵਿੱਚ ਲੋਕ ਉੱਥੇ ਪਹੁੰਚ ਗਏ, ਨਾ ਰਹਿਣ ਲਈ ਮਕਾਨ ਸਨ, ਨਾ ਕਰਨ ਦੇ ਲਈ ਆਪਣਾ ਪੜ੍ਹਾਈ ਦੇ ਨਾਲ ਨਾਲ ਜਿਹੜਾ ਕੰਮ ਦਾ ਹੁੰਦਾ ਆ ਉਹ ਸੀ। ਖਰਚੇ ਜਿਹੜੇ ਆ ਉਹ ਫੀਸਾਂ ਜਿਹੜੀਆਂ ਸੀਗੀਆਂ ਇਹ ਉੱਥੋਂ ਦੀ ਸਰਕਾਰ ਨੇ, ਉੱਥੋਂ ਦੇ ਕਾਲਜਾਂ ਨੇ ਉਹ ਵਧਾ ਦਿੱਤੀਆਂ। ਕੁਛ ਐਸੀਆਂ ਪਰਿਸਥਿਤੀਆਂ ਪੈਦਾ ਕੀਤੀਆਂ ਕਿ ਬਹੁਤ ਸਾਰੇ ਜਿਹੜੇ ਆ ਨੌਜਵਾਨ ਉੱਧਰ ਗਏ, ਨਿਰਾਸ਼ ਵੀ ਹੋਏ ਆ ਤੇ ਕਈਆਂ ਨੂੰ ਮਤਲਬ ਕਹਿ ਲਓ ਕਿ ਇਹ ਸ਼ਾਇਦ ਹਜ਼ਾਰਾਂ ਦੀ ਗਿਣਤੀ ਵਿੱਚ ਆ, ਕਈ ਲੱਖਾਂ ਦੀ ਦੱਸ ਰਹੇ ਆ, ਉਹਨਾਂ ਨੂੰ ਵਾਪਸ ਪਰਤਣਾ ਵੀ ਪੈ ਸਕਦਾ ਆ। ਇੱਕ ਤਰ੍ਹਾਂ ਨਾਲ ਭਵਿੱਖ ਦੇ ਉੱਤੇ ਬ੍ਰੇਕਾਂ ਉਹਨਾਂ ਦੇ ਲੱਗ ਰਹੀਆਂ ਆ। ਪੜ੍ਹਾਈ ਦੇ ਵਿੱਚ ਨਾ ਉਹ ਇੱਧਰ ਜੋਗੇ ਆ, ਨਾ ਪਿੱਛੇੋਂ ਪੜ੍ਹੇ ਆ, ਗਾਂਹ ਪੜ੍ਹਨ ਚਲੇ ਗਏ ਤੇ ਨਾ ਹੀ ਉੱਥੇ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਪੜ੍ਹ ਸਕੇ ਆ ਕਿ ਉਹਨਾਂ ਦੀ ਉੱਥੋਂ ਦੀ ਪੜ੍ਹਾਈ ਦੇ ਨਾਲ ਉਹਨਾਂ ਨੂੰ ਇੱਥੇ ਇੱਧਰ ਨੌਕਰੀਆਂ ਆ ਕੇ ਮਿਲ ਜਾਣਗੀਆਂ।
ਸੋ ਹਾਲਤ ਬੜੀ ਆ ਕਿ ਸਰਕਾਰ ਖੁਸ਼ ਆ ਕਿ ਸਾਡੇ ਕਾਲਜ ਭਰ ਗਏ ਸਾਰੇ ਪੰਜਾਬ ਦੇ, ਖੁਸ਼ਹਾਲੀ ਆ ਰਹੀ ਆ, ਰੰਗਲਾ ਪੰਜਾਬ ਬਣ ਰਿਹਾ ਆ। ਪਰ ਪੰਜਾਬ ਦੇ ਵਿੱਚ ਸਰਕਾਰੀ ਨੌਕਰੀਆਂ ਸਾਲ 'ਚ ਕਿੰਨੀਆਂ ਕੁ ਨਿਕਲ ਰਹੀਆਂ ਆ, ਜਦੋਂ ਕਿ ਵਿਦਿਆਰਥੀਆਂ ਨੇ ਜਦੋਂ ਇੱਥੋਂ ਪੜ੍ਹਾਈਆਂ ਆਪਣੀਆਂ ਕੋਰਸ ਪੂਰੇ ਕਰਕੇ ਨਿਕਲਣਾ ਆ ਪੰਜਾਬ ਵਿੱਚ, ਉਹ ਲੱਖਾਂ ਦੀ ਗਿਣਤੀ ਵਿੱਚ ਹੋਣੇ ਆ। ਬੇਰੁਜ਼ਗਾਰੀ ਫਿਰ ਮੂੰਹ ਅੱਡੀ ਖੜੀ ਅੱਗੇ। ਸੋ ਇਸ ਫਰੰਟ ਦੇ ਉੱਤੇ ਵੀ ਸਥਿਤੀ ਜਿਹੜੀ ਹੈ ਬਹੁਤੀ ਚੰਗੀ ਨਹੀਂ ਆ। ਦੇਸ਼ ਦੇ ਵਿੱਚ ਇਸ ਵੇਲੇ ਜਿਹੜਾ ਮਸਲਾ ਬਣਿਆ ਆ ਉਹ ਹੈਗਾ ਆ ਭਾਰਤ ਦੇ ਸੰਵਿਧਾਨ ਦਾ, ਕਿ ਜਿਹੜੀ ਭਾਜਪਾ ਆ ਉਹ ਇਸ ਗੱਲੋਂ ਨਾ ਖੁਸ਼ ਆ ਕਿ ਸੰਵਿਧਾਨ ਜੋ ਪਹਿਲਾਂ ਲਿਖਿਆ ਸੀ ਡਾਕਟਰ ਅੰਬੇਦਕਰ ਨੇ, ਉਹਦੇ ਵਿੱਚ ਕਾਂਗਰਸ ਵੇਲੇ ਤਬਦੀਲੀ ਕਰਕੇ ਉਹਦੇ ਵਿੱਚ ਇੱਕ ਹੋਰ ਮਤਲਬ ਮੱਦ ਜੋੜ ਕੇ ਸੰਵਿਧਾਨ ਦੇ ਵਿੱਚ, ਉਹ ਸੀਗੀ ਸੈਕੂਲਰ ਤੇ ਡੈਮੋਕ੍ਰੈਟਿਕ। ਉਹਦੇ ਨਾਲ ਜਿਹੜਾ ਆ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਭਾਜਪਾ ਦੇ ਜੋ ਇੱਕ ਮਿਸ਼ਨ ਆ, ਜੋ ਉਹਦੀਆਂ ਇੱਕ ਕਹਿ ਲਓ ਅੰਦਰੂਨੀ ਖਾਹਿਸ਼ਾਂ ਆ, ਉਹਨਾਂ ਦੇ ਰਾਹ 'ਚ ਉਹ ਰੁਕਾਵਟ ਬਣ ਰਿਹਾ ਆ। ਭਾਜਪਾ ਚਾਹੁੰਦੀ ਆ ਹਿੰਦੁਸਤਾਨ ਜਿਹੜਾ ਆ ਹਿੰਦੂਆਂ ਦਾ ਰਾਜ ਬਣੇ, ਕਿਉਂਕਿ ਉਹਨਾਂ ਦੀ ਬਹੁਤ ਵੱਡੀ ਗਿਣਤੀ ਆ। ਬਾਕੀ ਦੇਸ਼ਾਂ ਵਿੱਚ ਵੀ ਤਾਂ ਇਸੇ ਤਰ੍ਹਾਂ ਹੀ ਆ, ਜਿਹੜੀਆਂ ਉੱਥੇ ਵੱਡੀਆਂ ਕਮਿਊਨਿਟੀਆਂ ਰਹਿੰਦੀਆਂ ਆ ਉਹੀ ਰਾਜ ਕਰਦੀਆਂ ਆ, ਬਾਕੀਆਂ ਨੂੰ ਜਿਹੜਾ ਆ ਉਹਦਾ ਰਾਜ ਮੰਨਣਾ ਪੈਂਦਾ ਆ ਤੇ ਉਹਦੇ ਅਧੀਨ ਰਹਿ ਕੇ ਉਹ ਆਪਣੇ ਚੱਲਦੀਆਂ ਆ। ਉਹ ਇਸ ਤਰ੍ਹਾਂ ਦਾ ਮਿਸ਼ਨ ਲੈ ਕੇ ਜਦੋਂ ਕਰਦੇ ਆ ਵਨ ਨੇਸ਼ਨ ਤੇ ਵਨ ਫਲਾਨਾ, ਉਹ ਇੱਦਾਂ ਦੇ ਕਾਨੂੰਨ ਲਿਆ ਰਹੇ ਆ। ਉਹਨਾਂ ਦਾ ਕਿਹਾ ਕਿ ਸਾਰੇ ਦੇਸ਼ ਵਿੱਚ ਇੱਕ ਹੀ ਲਾਗੂ ਕਰ ਦਿਓ, ਜਿਹਦੀ ਕਾਨੂੰਨਾਂ ਦੀ ਟੋਨ ਜਿਹੜੀ ਆ ਉਹ ਹਿੰਦੂ ਰਾਜ ਵਾਲੀ ਆ। ਰਾਜਾਂ ਦੇ ਵਿੱਚ ਜਿਹੜੀ ਵਿਭਿੰਨਤਾ ਆ ਉਹਨੂੰ ਸੱਟ ਵੱਜ ਰਹੀ ਆ। ਇਸ ਤਰ੍ਹਾਂ ਬਹੁਤ ਸਾਰਾ ਜਿਹੜਾ ਆ ਇਹ ਮਾਮਲਾ ਉਲਝਿਆ ਹੋਇਆ ਆ। ਮਾੜੀ ਜਿਹੜੀ ਇਹਦੇ ਵਿੱਚ ਹੋਰ ਗੱਲ ਆ ਉਹ ਇਹ ਆ ਕਿ ਵਿਰੋਧੀ ਧਿਰਾਂ ਜਿਹੜੀਆਂ ਆ ਉਹ ਬਹੁਤ ਕਮਜ਼ੋਰ ਆ। ਆਪੋਜੀਸ਼ਨ ਜਿਹੜੀ ਆ ਉਹਦਾ ਰੋਲ ਜਿਹੜਾ ਆ ਉਹ ਪੂਰਾ ਨਹੀਂ ਨਿਭ ਰਿਹਾ। ਹਾਲਾਂਕਿ ਕੁਛ ਗਿਣਤੀ ਵਧੀ ਸੀ ਆਪੋਜੀਸ਼ਨ ਦੀ, ਵਿਰੋਧੀ ਧਿਰ ਦੀ ਸੰਸਦ ਦੇ ਵਿੱਚ, ਤੇ ਕੁਛ ਹੱਦ ਤੱਕ ਉਹ ਸਫਲ ਵੀ ਹੋਏ ਆ ਸਰਕਾਰ ਨੂੰ ਤੇਜ਼ੀ ਨਾਲ ਕਾਨੂੰਨ ਬਦਲਣ ਤੋਂ ਰੋਕਣ ਵਿੱਚ, ਪਰ ਪੂਰੀ ਤਰ੍ਹਾਂ ਸਫਲ ਨਹੀਂ ਹੈਗੇ ਆ। ਕਿਰਤ ਕਾਨੂੰਨ ਬਣਾਏ ਗਏ ਸੀ ਖੇਤੀ ਕਾਨੂੰਨਾਂ ਦੇ ਨਾਲ ਹੀ ਚਾਰ ਕਾਨੂੰਨ, ਜਿਹੜੇ ਕਿ ਮਜ਼ਦੂਰ ਸਾਡੇ ਇੱਥੇ ਕਿਰਤ ਕਰਨ ਵਾਲੇ ਲੋਕ ਆ, ਮੁਲਾਜ਼ਮ ਲੋਕ ਆ, ਉਹਨਾਂ ਦਾ ਸਾਰਾ ਸਿਸਟਮ ਹੀ ਬਦਲ ਜਾਣਾ ਆ। ਉਹਨਾਂ ਦੀ ਜਿਹੜੀ ਕਹਿ ਲਓ ਕਿ ਹੁਣ ਇੱਕ ਇੱਕ ਤਰ੍ਹਾਂ ਨਾਲ ਰੁਜ਼ਗਾਰਾਂ ਦੀ ਜਿਹੜੀ ਗਰੰਟੀ ਚੱਲ ਰਹੀ ਆ ਉਹਦੀ ਸਾਰੀ ਸਥਿਤੀ ਬਦਲ ਜਾਣੀ ਆ। ਜਿਸ ਤਰ੍ਹਾਂ ਕਹਿ ਰਹੇ ਆ ਕਿ ਤਨਖਾਹਾਂ ਥੋੜ੍ਹੀਆਂ ਮਿਲਣਗੀਆਂ ਤੇ ਜ਼ਿਆਦਾ ਪੈਸਾ ਜਿਹੜਾ ਆ ਪੀ ਐਫ ਦੇ ਵਿੱਚ ਜਾਊਗਾ, ਪੈਨਸ਼ਨ ਫੰਡ 'ਚ ਜਾਏਗਾ, ਕੰਮ ਕਰਨ ਦੇ ਘੰਟੇ ਵਧਣਗੇ, ਹਫ਼ਤਾਵਾਰੀ ਛੁੱਟੀਆਂ ਜਿਹੜੀਆਂ ਉਹ ਵਧਾਤੀਆਂ ਜਾਣਗੀਆਂ। ਤੇ ਇਹ ਇੱਕ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਪ੍ਰਾਈਵੇਟ ਜਿਹੜਾ ਨਿੱਜੀਕਰਨ ਆ ਉਸ ਪਾਸੇ ਨੂੰ ਚੱਲਿਆ ਜਾਏਗਾ ਤੇ ਕੰਪਨੀਆਂ ਜਿਹੜੀਆਂ ਆ ਉਹ ਜਿਹਨੂੰ ਰੱਖਣਾ ਰੱਖ ਲੈਣ, ਜਦੋਂ ਕੱਢਣਾ ਕੱਢ ਦੇਣ।
ਥੋੜ੍ਹੇ ਪੈਸਿਆਂ ਦੇ ਉੱਤੇ ਵੀ ਉਹਨਾਂ ਨੂੰ ਬੰਦੇ ਮਿਲਣੇ ਜਿਹੜੇ ਆ ਉਹ ਸੰਭਵ ਹੋ ਸਕਣ। ਸੋ ਕਹਿਣ ਦਾ ਭਾਵ ਇਹੀ ਆ ਵੀ ਇਕੱਲਾ ਕਿਸਾਨਾਂ ਦਾ ਅੱਜ ਹੁਣ ਮੁੱਦਾ ਆ, ਕੱਲ੍ਹ ਨੂੰ ਇਹ ਜੇ ਉਹਨਾਂ ਨੇ ਜਿਵੇਂ ਪਤਾ ਲੱਗ ਰਿਹਾ ਆ ਕਿ ਸ਼ਾਇਦ ਇਕੱਤੀ ਮਾਰਚ ਵੀਹ ਸੌ ਪੱਚੀ ਤੱਕ ਜਿਹੜੀਆਂ ਸਟੇਟ ਰਾਜ ਸਰਕਾਰਾਂ ਨੂੰ ਇਹ ਕਾਨੂੰਨ ਅੱਗੇ ਪ੍ਰਵਾਨਗੀ ਲਈ ਭੇਜਿਆ ਗਿਆ ਸੀ, ਉਹ ਲਗਭਗ ਛੱਬੀ ਰਾਜਾਂ ਦੇ ਵਿੱਚ ਜਿਹੜਾ ਆ ਉਹ ਪਾਸ ਹੋ ਚੁੱਕਿਆ ਆ। ਛੇ ਕੁ ਮਤਲਬ ਜਿਹੜੇ ਆ ਕੇਂਦਰ ਸ਼ਾਸਿਤ ਪ੍ਰਦੇਸ਼ ਜਾਂ ਰਾਜ ਰਹਿੰਦੇ ਆ ਜਿਨ੍ਹਾਂ ਦੇ ਵਿੱਚੋਂ ਪਾਸ ਹੋਣ ਵਾਲਾ ਰਹਿੰਦਾ ਆ, ਤੇ ਉਹਨਾਂ ਨੂੰ ਆਸ ਆ ਕਿ ਤਿੰਨ ਮਹੀਨਿਆਂ ਵਿੱਚ ਇਹ ਵੀ ਕੰਮ ਨਿਪਟ ਜਾਏਗਾ ਤੇ ਉਹ ਇਸ ਕਾਨੂੰਨ ਨੂੰ ਲਾਗੂ ਕਰ ਸਕਣਗੇ। ਸੋ ਕੁੱਲ ਮਿਲਾ ਕੇ ਜਿਹੜਾ ਆ ਦੇਸ਼ ਨਿੱਜੀਕਰਨ ਵੱਲ ਨੂੰ ਵੱਧ ਰਿਹਾ ਆ। ਸਰਕਾਰ ਚੰਗੇ ਭਲੇ ਜਿਹੜੇ ਅਦਾਰੇ ਆ ਉਹਨਾਂ ਨੂੰ ਪ੍ਰਾਈਵੇਟ ਹੱਥਾਂ 'ਚ ਦਿੰਦੀ ਜਾ ਰਹੀ ਆ। ਚੰਡੀਗੜ੍ਹ ਦਾ ਜਿਹੜਾ ਬਿਜਲੀ ਵਿਭਾਗ ਆ ਉਹ ਵੀ ਪ੍ਰਾਈਵੇਟ ਕੰਪਨੀ ਦੇ ਹਵਾਲੇ ਕੀਤਾ ਜਾ ਰਿਹਾ ਆ, ਜਦ ਕਿ ਇਹ ਵੱਡੇ ਮੁਨਾਫੇ ਵਿੱਚ ਚੱਲ ਰਿਹਾ ਸੀ। ਸੋ ਇਹ ਸਥਿਤੀ ਹੈ ਸਾਡੇ ਦੇਸ਼ ਦੀ। ਕਦੇ ਜਿਹੜੇ ਆ ਫਿਰਕੂ ਤਣਾਅ ਫਿਰ ਪੈਦਾ ਹੋ ਰਹੇ ਆ, ਕਿਉਂਕਿ ਜਿੰਨੀਆਂ ਵੀ ਪੁਰਾਣੀਆਂ ਆਪਣੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਮਸਜਿਦਾਂ ਬਣ ਚੁੱਕੀਆਂ ਆ, ਉਹਨਾਂ ਦੀਆਂ ਨਿਸ਼ਾਨਦੇਹੀਆਂ ਕਰਾਈਆਂ ਜਾ ਰਹੀਆਂ ਕਿ ਇਹਨਾਂ ਦੇ ਹੇਠਾਂ ਦੂਸਰੇ ਧਰਮਾਂ ਦੇ ਜਿਹੜੇ ਹੈਗੇ ਆ ਉਹ ਬਣੇ ਹੋਏ ਸਥਾਨ, ਜਦੋਂ ਕਿ ਕਾਨੂੰਨ ਇਹ ਹੁੰਦਾ ਸੀ ਕਿ ਉੱਨੀ ਸੌ ਸੰਤਾਲੀ ਤੱਕ ਜਿਹੜਾ ਵੀ ਧਾਰਮਿਕ ਸਥਾਨ ਬਣ ਗਿਆ ਉਹਨੂੰ ਛੇੜਿਆ ਨਹੀਂ ਜਾਏਗਾ। ਰਾਮ ਜਨਮ ਭੂਮੀ ਦਾ ਮਾਮਲਾ ਅਲੱਗ ਸੀ, ਕਿਉਂਕਿ ਜਦੋਂ ਭਾਰਤ ਆਜ਼ਾਦ ਹੋਇਆ ਸੀ ਉਹ ਉਸ ਵੇਲੇ ਵੀ ਕੇਸ ਚੱਲ ਰਿਹਾ ਸੀ। ਤੇ ਇਹ ਹੁਣ ਹਾਲਤ ਇਹ ਆ ਕਿ ਆਰ ਐਸ ਐਸ ਦੇ ਮੁਖੀ ਉਹਨੂੰ ਭਗਵਤ ਨੂੰ ਵੀ ਇਹ ਕਹਿਣਾ ਪਿਆ ਆ ਕਿ ਬੱਸ ਕਰੋ, ਬਹੁਤ ਹੋ ਗਿਆ, ਕਿੰਨੇ ਕੁ ਤੁਸੀਂ ਪਰ ਜਿਹੜੀਆਂ ਹੁਣ ਇਹ ਧਾਰਮਿਕ ਸਥਾਨ ਜਿਹੜੇ ਆ ਇੱਦਾਂ ਲੱਭਣ ਲੱਭਦੇ ਰਹੋਗੇ, ਜੋ ਜੋ ਬਣ ਚੁੱਕਿਆ ਹੈ ਇਹਨੂੰ ਰਹਿਣ ਦਿਓ, ਆਪਾਂ ਸਾਰਿਆਂ ਨੇ ਇਕੱਠੇ ਵੀ ਰਹਿਣਾ ਆ। ਇਕੱਲੇ ਤੁਹਾਨੂੰ ਧਾਰਮਿਕ ਸਥਾਨ ਨਹੀਂ ਚਾਹੀਦੇ, ਸਾਨੂੰ ਭਾਈਚਾਰਿਆਂ ਦੇ ਵਿੱਚ ਪਿਆਰ ਵੀ ਚਾਹੀਦਾ ਆ। ਸੋ ਇਹ ਸਾਡੇ ਦੇਸ਼ ਦੀ ਸਥਿਤੀ ਹੈ ਜਿਹੜੀ ਇਸ ਵੇਲੇ ਉਲਝੀ ਹੋਈ ਆ। ਤੇ ਜਿੱਥੋਂ ਤੱਕ ਵਿਦੇਸ਼ ਦੀ ਗੱਲ ਆ, ਅਮਰੀਕਾ ਦੇ ਵਿੱਚ ਨਵੀਂ ਸਰਕਾਰ ਆ ਰਹੀ ਆ ਜਨਵਰੀ ਦੇ ਵਿੱਚ, ਵੀਹ ਜਨਵਰੀ ਨੂੰ ਸਹੁੰ ਚੱਕ ਲਏਗੀ ਡੋਨਾਲਡ trump ਦੀ, ਜੋ ਦੁਬਾਰਾ ਰਾਸ਼ਟਰਪਤੀ ਬਣਿਆ ਆ। ਤੇ ਉਹ ਜਨਾਬ ਇਹੋ ਜਿਹੀਆਂ ਗੱਲਾਂ ਕਰ ਰਹੇ ਆ ਕਿ ਜਿਹੜੇ ਟੈਕਸ ਆ, ਟੈਰਿਫ ਆ, ਉਹ ਇਕੱਲੇ ਜਿਹੜੇ ਉਹਨਾਂ ਦੇ ਅਮਰੀਕਾ ਦੇ ਦੁਸ਼ਮਣ ਦੇਸ਼ ਆ, ਜਿਵੇਂ ਚੀਨ ਆ ਜਾਂ ਇਹੋ ਜਿਹਾ ਹੋ ਰਿਹਾ, ਉਹਨਾਂ ਦੇ ਉੱਤੇ ਹੀ ਟੈਕਸ ਵਧਾਉਣ ਦੀਆਂ ਗੱਲਾਂ ਨਹੀਂ ਕਰ ਰਿਹਾ। ਜਿਹੜੇ ਉਹਦੇ ਲੰਗੋਟੀਏ ਯਾਰ ਕਹਿ ਲਓ, ਜਿੱਦਾਂ ਕੈਨੇਡਾ ਆ, ਮੈਕਸੀਕੋ ਆ, ਜਿਹੜੇ ਬਿਲਕੁਲ ਨਾਲ ਉਹਦੇ ਆ, ਜਿਹਨਾਂ ਨਾਲ ਉਹਦੀ ਸਾਂਝ ਆ, ਉਹਨਾਂ ਦੇ ਉੱਤੇ ਟੈਕਸ ਲਾਉਣ ਦੀਆਂ ਵੀ ਗੱਲਾਂ ਕਰ ਰਿਹਾ ਹੈ। ਦੋਹਾਂ ਨੂੰ ਵਖਤ ਪਾਇਆ ਆ, ਦੁਸ਼ਮਣਾਂ ਨੂੰ ਵੀ ਪਾਇਆ ਹੈ, ਆਪਣੇ ਨੂੰ ਵੀ ਪਾਇਆ ਆ, ਹਿਲਜੁਲ ਇੰਨੀ ਕੀਤੀ ਆ, ਵਿਸਥਾਰਵਾਦ ਵਾਲੇ ਪਾਸੇ ਨੂੰ ਸੋਚ ਰਿਹਾ ਆ।
ਕਿ ਮੈਂ ਇੱਧਰਲੇ ਪਾਸੇ ਜਿਹੜਾ ਹੈਗਾ ਆ ਪਨਾਮਾ ਕੈਨਾਲ ਆ, ਉਹ ਉਹ ਫਿਰ ਉਹਦਾ ਕੰਟਰੋਲ ਆਪਣੇ ਹੱਥ ਵਿੱਚ ਲੈ ਲਵਾਂ, ਕੈਨੇਡਾ ਨੂੰ ਅਮਰੀਕਾ ਦੀ ਇਕਵੰਜਵੀਂ ਸਟੇਟ ਬਣਾ ਦਿਆਂ। ਉਹਦੇ ਨੇੜੇ ਜਿਹੜਾ ਬਹੁਤ ਵੱਡਾ ਇੱਕ ਏਰੀਆ ਪੈਂਦਾ ਆ, ਗ੍ਰੀਨਲੈਂਡ ਪੈਂਦਾ ਆ, ਜਿੱਥੇ ਕਹਿੰਦੇ ਆ ਕਿ ਬਹੁਤ ਖਣਿਜ ਪਦਾਰਥ ਆ ਔਰ ਡਿਫੈਂਸ ਪੱਖੋਂ ਜਿਹੜਾ ਆ ਉਹ ਉਹ ਅਮਰੀਕਾ ਦੇ ਲਈ ਇੱਕ ਬਹੁਤ ਅਹਿਮ ਜਗ੍ਹਾ ਆ। ਉਹਨੂੰ ਅੱਗੇ ਫਿਨਲੈਂਡ ਦੇ ਕੋਲੋਂ ਖਰੀਦਣ ਨੂੰ ਜਾਂ ਕਿਰਾਏ ਤੇ ਲੈਣ ਨੂੰ ਫਿਰਦਾ ਆ। ਇਹੋ ਜਿਹੇ ਉਹਦੇ ਰੁਝਾਨ ਚੱਲ ਰਹੇ ਆ। ਤਿੰਨ ਦੇਸ਼ ਜਿਹੜੇ ਆ ਉਹ ਬਹੁਤ ਉਥਲ ਪੁਥਲ ਵਿੱਚੋਂ ਲੰਘੇ ਆ ਵੀਹ ਸੌ ਚੌਵੀ ਦੇ ਵਿੱਚ। ਇੱਕ ਹੈਗਾ ਆ gaza ਪੱਟੀ ਤੇ ਇਸਰਾਇਲ ਦਾ ਜਿਹੜਾ ਵਿਵਾਦ ਸੀ, ਇਹ ਮਿਡਲ ਈਸਟ ਦੇ ਕਾਫੀ ਏਰੀਏ 'ਚ ਫੈਲ ਗਿਆ ਸੀ ਤੇ ਇਹ ਅਜੇ ਵੀ ਉਸੇ ਤਰ੍ਹਾਂ ਹੀ ਜਾਰੀ ਆ। ਇਹ ਸਾਰਾ ਸਾਲ ਜਿਹੜਾ ਆ ਫਲਸਤੀਨੀਆਂ ਨੂੰ ਘਰੋਂ ਬੇਘਰ ਹੋ ਕੇ ਹੀ ਕੱਢਣਾ ਪਿਆ ਆ। ਕੋਈ ਉੱਥੇ ਅਜੇ ਇਹੋ ਜਿਹੇ ਸੰਕੇਤ ਨਹੀਂ ਮਿਲ ਰਹੇ ਕਿ ਦੁਬਾਰਾ ਉੱਥੇ ਸ਼ਾਂਤੀ ਬਹਾਲ ਹੋ ਜਾਏਗੀ। ਇਹ ਬਹੁਤ ਉੱਥੋਂ ਦਾ ਕਹਿ ਲਓ ਕਿ ਇਸ ਵੇਲੇ ਜੇ ਆਪਾਂ ਕਹੀਏ ਦੁਨੀਆ ਦੇ ਵਿੱਚ ਜਿੱਥੇ ਲੋਕਾਂ ਦੀ ਹਾਲਤ ਬਹੁਤ ਮਾੜੀ ਆ, ਉਹ ਇਸ ਵੇਲੇ ਫਲਸਤੀਨ ਦੇ ਵਿੱਚ ਆ, gaza ਦੇ ਵਿੱਚ ਆ। ਔਰ ਉਹ ਲੋਕ ਜਿਹੜੇ ਆ ਉਹ ਹਰ ਪੱਖੋਂ, ਦਵਾਈਆਂ ਦੇ ਪੱਖੋਂ, ਪੜ੍ਹਾਈ ਦੇ ਪੱਖੋਂ, ਰਿਹਾਇਸ਼ ਦੇ ਪੱਖੋਂ, ਖਾਣੇ ਦੇ ਪੱਖੋਂ ਉਹ ਉਹ ਆਪਣੇ ਜਿਹੜੇ ਆ ਬੜੇ ਬੁਰੇ ਦਿਨ ਹਲੇ ਕੱਢ ਰਹੇ ਆ। ਉੱਥੋਂ ਦੀਆਂ ਤਸਵੀਰਾਂ ਨਹੀਂ ਵੇਖੀਆਂ ਜਾਂਦੀਆਂ ਕਿ ਲੋਕ ਕਿੱਦਾਂ ਦਰਦ ਸਹਿ ਰਹੇ ਆ। ਔਰ ਸੰਯੁਕਤ ਰਾਸ਼ਟਰ ਜਿਹੜਾ ਬੇਵਸ ਆ ਔਰ ਅਮਰੀਕਾ ਉੱਥੇ ਆਪਣੀ ਪੂਰੀ ਰਾਜਨੀਤੀ ਜਿਹੜੀ ਆ ਉਹ ਚਮਕਾ ਰਿਹਾ ਆ। ਦੂਸਰਾ ukraine ਆ। ukraine ਦਾ ਮਸਲਾ ਵੀ ਕੋਈ ਇੰਨਾ ਸਿੱਧਾ ਸਾਦਾ ਜਿਹਾ ਨਹੀਂ ਸੀ। ਇਹਨੂੰ ਅੱਜ ਕੱਲ੍ਹ ਜਿਹੜਾ ਆ ਰੂਸ ਨਵ ਨਾਜ਼ੀਵਾਦ ਜੰਗ ਦਾ ਨਾਂ ਦੇ ਰਿਹਾ ਆ। ਉਹ ਕਹਿ ਰਿਹਾ ਕਿ ਜਿਸ ਤਰ੍ਹਾਂ ਸੈਕੰਡ ਵਰਲਡ ਵਾਰ ਦੇ ਵਿੱਚ ਯੂਰਪ ਦੇ ਦੇਸ਼ ਹਿਟਲਰ ਦੀ ਅਗਵਾਈ ਦੇ ਵਿੱਚ ਜਿਹੜੇ ਸੀ ਇੱਕ ਫੌਜ ਲੈ ਕੇ ਜਿਹੜੇ ਸੀ ਰੂਸ ਤੇ ਚੜ੍ਹਾਈ ਕਰਕੇ ਆ ਗਏ ਸੀ, ਰੂਸ ਨੂੰ ਖਤਮ ਕਰਨ ਦੀ ਉਸ ਉਸ ਵੇਲੇ ਉਹ ਸੋਚ ਕੇ ਚੱਲੇ ਸੀ, ਉਸੇ ਤਰ੍ਹਾਂ ਹੀ ਹੁਣ ਜਿਹੜੇ ਆ ਇਹ ਯੂਰਪ ਦੇ ਦੇਸ਼ ਜਿਹੜੇ ਆ ukraine ਦਾ ਮੋਢਾ ਵਰਤ ਕੇ ਇਹ ਰੂਸ ਦੇ ਉੱਤੇ ਫਿਰ ਹੱਲਾ ਬੋਲ ਰਹੇ ਆ। ਰੂਸ ਜਿਹੜਾ ਆ ਜਾਂ ਉਸ ਪਾਸੇ ਦੇ ਜਿਹੜੇ ਜਿੰਨੇ ਵੀ ਸੋਵੀਅਤ ਸੰਘ ਦੇ ਪੁਰਾਣੇ ਦੇਸ਼ ਆ, ਉਹਨਾਂ ਕੋਲ ਖਣਿਜ ਪਦਾਰਥਾਂ ਦੇ ਬਹੁਤ ਵੱਡੇ ਭੰਡਾਰ ਆ। ਖਾਸ ਤੌਰ ਤੇ ਜਿਹੜਾ ਤੇਲ ਆ, ਉੱਥੇ ਗੈਸ ਆ, ਤੇ ਗੈਸ ਤਾਂ ਜਿਹੜੀ ਆ ਯੂਰਪ ਨੂੰ ਸਪਲਾਈ ਹੁੰਦੀ ਆ, ਸਾਰੇ ਯੂਰਪ ਦਾ ਬਹੁਤ ਹਿੱਸਾ ਜਿਹੜਾ ਉਸ ਗੈਸ ਤੇ ਨਿਰਭਰ ਆ। ਤੇ ਇਹ ਇੱਕ ਤਰ੍ਹਾਂ ਨਾਲ ਉਹ ਜੰਗ ਜਿਹੜੀ ਆ, ਜਿਹੜਾ ਰਾਸ਼ਟਰਪਤੀ ਹੁਣ ਇੱਥੋਂ ਜਾ ਰਿਹਾ ਆ ਉਹ ਜੋਏ ਬਾਈਡਨ ਅਮਰੀਕਾ ਦਾ, ਉਹਨੇ ਇਸ ਜੰਗ ਨੂੰ ਜਿਹੜਾ ਆ ਪੂਰੀ ਹਵਾ ਦਿੱਤੀ ਆ ਕਿ ਇਹ ਇੱਕ ਤਰ੍ਹਾਂ ਨਾਲ ਇਹਨੂੰ ਪਰਮਾਣੂ ਯੁੱਧ ਵਾਲੇ ਪਾਸੇ ਨੂੰ ਮਤਲਬ ਇੱਕ ਸੰਕੇਤ ਦੇਣੇ ਜਿਹੜੇ ਸੀ ਉਹ ਸ਼ੁਰੂ ਕਰ ਦਿੱਤੇ ਆ। trump ਕਿਵੇਂ ਇਸ ਪਾਸੇ ਵੀ ਸ਼ਾਂਤੀ ਲਿਆਉਂਦਾ ਆ, ਅਜੇ ਅਜੇ ਉਹਦਾ ਵੀ ਕਲੀਅਰ ਨਹੀਂ ਲੱਗ ਰਿਹਾ ਕਿ ਉਹ ਕਿਸ ਤਰ੍ਹਾਂ ਇਹ ਸਮਝੌਤਾ ਕਰਾਏਗਾ। ਤੇ ਤੀਸਰਾ ਜਿਹੜਾ ਮਸਲਾ ਸੀਗਾ syria ਦਾ। syria ਜੋ ਪਿਛਲੇ ਤਕਰੀਬਨ ਦਸ ਬਾਰਾਂ ਸਾਲ ਤੋਂ ਇੱਕ ਬਹੁਤ ਖਾਨਾ ਜੰਗੀ ਵਾਲੇ ਮਾਹੌਲ ਦੇ ਵਿੱਚੋਂ ਲੰਘਦਾ ਆਇਆ ਹੈ ਤੇ ਬੁਰੀ ਤਰ੍ਹਾਂ ਉਹ ਖਿੰਡ ਪੁੰਡ ਗਿਆ ਹੈ, ਆਰਥਿਕ ਤੌਰ ਤੇ ਤਬਾਹ ਹੋ ਗਿਆ ਆ। ਬਹੁਤ ਹੀ ਖੁਸ਼ਹਾਲ ਦੇਸ਼ ਹੁੰਦਾ ਸੀ ਇਹ ਮਿਡਲ ਈਸਟ ਦਾ। ਉੱਥੇ ਹੁਣ ਫਿਰ ਜਿਹੜੇ ਆ ਜਿਹੜੇ ਪਹਿਲਾਂ ਕਿ ਅਲ ਕਾਇਦਾ ਵਿੱਚ ਵੀ ਰਹੇ, ਫਿਰ ਇਸਲਾਮਿਕ ਸਟੇਟ 'ਚ ਰਹੇ, ਤੇ ਹੁਣ ਉਹ ਇੱਕ ਨਵੇਂ ਫਰੰਟ ਦੇ ਨਾਲ ਬਣ ਕੇ ਜਿਹੜੇ ਆ ਹੁਣ ਉੱਥੇ ਆ ਕੇ ਕਾਬਜ਼ ਹੋ ਗਏ ਆ। ਅਮਰੀਕਾ ਦੀ ਜਿਹਦੇ ਪਿੱਛੇ ਹੁਣ ਸ਼ਹਿ ਆ, ਯੂਰਪ ਦੀ ਸ਼ਹਿ ਆ, ਉਸ ਉਹ ਉਹ ਦੇਸ਼ ਜਿਹੜਾ ਇਸ ਵੇਲੇ ਉਹਦਾ ਉਹਦਾ ਭਵਿੱਖ ਹੀ ਨਹੀਂ ਪਤਾ ਲੱਗ ਰਿਹਾ ਕਿ ਉਹ ਕੀ ਹੋਏਗਾ। ਜੋ ਆਪਣਾ ਜ਼ੈਲੈਂਸਕੀ ਆ ਜਿਹੜਾ ukraine ਦਾ ਹੈਗਾ ਆ, ਉਹ ਵੀ ਉੱਥੇ ਜਾ ਕੇ ਆਇਆ syria ਦੇ ਵਿੱਚ, ਉਹਨਾਂ ਨੂੰ ਮਿਲ ਕੇ ਆਇਆ, ਕਿਉਂਕਿ ਇਸ ਗਰੁੱਪ ਜਿਹੜਾ syria ਦੇ ਕਾਬਜ਼ ਹੋਇਆ, ਇਹਨਾਂ ਦੇ ਲੜਾਕੇ ukraine ਦੇ ਵਿੱਚ ਰੂਸ ਨਾਲ ਜਾ ਕੇ ਲੜਦੇ ਰਹੇ ਆ। ਯੂਕਰੇ syria ਦੀ ਆਰਥਿਕ ਹਾਲਤ ਜਿਹੜੀ ਆ ਬੁਰੀ ਤਰ੍ਹਾਂ ਲੜਖੜਾ ਰਹੀ ਆ, ਟੁੱਟ ਗਈ ਆ। ਤੇ ਹੁਣ ਉਹਨੂੰ ਇਹ ਆ ਕਿ ਅਮਰੀਕਾ ਜਿਹੜਾ ਉਹਦੇ ਤੋਂ ਬੰਦਸ਼ਾਂ ਜਿਹੜਾ ਯੂਰਪ ਹੈ ਇਹ ਬੰਦਸ਼ਾਂ ਖਤਮ ਕਰਨ ਤੇ ਉਹ ਆਪਣੀ ਆਰਥਿਕਤਾ ਨੂੰ ਸੁਧਾਰ ਸਕੇ। ਲੇਕਿਨ ਯੂਰਪ ਤੇ ਅਮਰੀਕਾ ਜਿਹੜੇ ਆ ਉਹ ਸ਼ਾਇਦ ਬਹੁਤ ਸਾਰੀਆਂ ਆਪਣੀਆਂ ਸ਼ਰਤਾਂ ਮਨਾਉਣੀਆਂ ਚਾਹੁੰਦੇ ਆ ਕਿ ਇੱਥੋਂ ਈਰਾਨ ਨੂੰ ਵੀ ਦੂਰ ਕੀਤਾ ਕੀਤਾ ਜਾਵੇ, ਰੂਸ ਨੂੰ ਵੀ ਦੂਰ ਕੀਤਾ ਜਾਵੇ ਤੇ ਫਿਰ ਉਹਦੇ ਹਿਸਾਬ ਨਾਲ ਆਪਣੀ ਆਰਥਿਕਤਾ ਨੂੰ ਚਲਾਇਆ ਜਾਵੇ। ਇਸਰਾਇਲ ਦੇ ਨਾਲ ਵੀ ਜਿਹੜੀ ਆ ਉਹ ਪੁਰਾਣਾ ਜਿਹੜੀ ਇੱਕ ਤਰ੍ਹਾਂ ਨਾਲ ਤਣਾਅ ਚੱਲਦਾ ਆ ਉਹਨੂੰ ਖਤਮ ਕੀਤਾ ਜਾਏ। ਇਸ ਵੇਲੇ syria ਦੇ ਵਿੱਚ ਨਾ ਕੋਈ ਫੌਜ ਆ ਤੇ ਨਾ ਹੀ ਉੱਥੇ ਕੋਈ ਕੋਈ ਅੰਦਰਲੇ ਜਿਹੜੀ ਪੁਲਿਸ ਹੁੰਦੀ ਆ ਉਹ ਆ। ਉਹੀ ਖਾੜਕੂ ਜਿਹੜੇ ਜਿਹੜੇ ਉੱਥੋਂ ਦੇ ਅੱਤਵਾਦੀ ਗਰੁੱਪ ਜਿਹੜਾ ਸੀਗਾ, ਉੱਥੋਂ ਦਾ ਬਾਗੀ ਗਰੁੱਪ, ਉਹ ਕਾਬਜ਼ ਹੋਇਆ ਤੇ ਉਹੀ ਉਸ ਬੰਦੇ ਉਹਨੂੰ ਚਲਾ ਚਲਾ ਚੁੱਕੇ ਆ। ਕੁਝ ਲੋਕ ਖਦਸ਼ਾ ਪ੍ਰਗਟ ਕਰ ਰਹੇ ਆ ਕਿ ਇਸਲਾਮਿਕ ਸਟੇਟ ਦੁਬਾਰਾ ਜ਼ੋਰ ਫੜ ਸਕਦੀ ਆ, ਕਿਉਂਕਿ ਇਹ ਬਾਗੀ ਗਰੁੱਪ ਨੇ ਜਦੋਂ ਹੁਣ syria ਤੇ ਕਬਜ਼ਾ ਕੀਤਾ ਆ, ਉੱਥੋਂ ਦੇ ਜਿਹੜੇ ਰਾਸ਼ਟਰਪਤੀ ਅਸਦ ਨੂੰ ਉੱਥੋਂ ਭਜਾਇਆ ਆ, ਉਹ ਹੁਣ ਇਸ ਗਰੁੱਪ ਨੇ ਆਉਂਦਿਆਂ ਨੇ ਹੀ ਜਿਹੜੇ ਜੇਲ੍ਹਾਂ ਸੀਗੀਆਂ ਉਹਨਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਤੇ ਜਿੰਨੇ ਕੈਦੀ ਸੀ ਸਾਰੇ ਭਜਾ ਦਿੱਤੇ, ਉਹ ਸਾਰੇ ਆਜ਼ਾਦ ਹੋ ਗਏ ਆ। ਉਹਨਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਸਲਾਮਿਕ ਸਟੇਟ ਦੇ ਵੀ ਬੰਦੇ ਬਹੁਤ ਆ। ਤੇ ਇਹ ਉਧਰੋਂ ਕੁਰਦਾਂ ਦਾ ਜਿਹੜਾ ਮਾਮਲਾ ਆ, ਅਮਰੀਕਾ ਕੁਰਦਾਂ ਦੀ ਮਦਦ ਕਰਦਾ ਆਇਆ, ਤੁਰਕੀ ਦੇ ਖਿਲਾਫ ਉਹਨਾਂ ਦੀ ਲੜਾਈ ਜ਼ਿਆਦਾ ਰਹੀ ਹੈ, ਇਸਲਾਮਿਕ ਸਟੇਟ ਦੇ ਖਿਲਾਫ ਵੀ ਰਹੀ ਆ। ਉਹਦੇ ਉੱਤੇ ਹੁਣ ਅੱਗੇ ਅਮਰੀਕਾ ਕੁਰਦਾਂ ਨਾਲ ਚੱਲਦਾ ਆ ਜਾਂ ਇਸ ਧੜੇ ਨਾਲ ਚੱਲਦਾ ਜਾਂ ਇਹਨਾਂ 'ਚ ਰਾਜੀਨਾਮਾ ਕਰਾਉਂਦਾ ਆ, ਨਵੀਂ ਸਰਕਾਰ ਜਿਹੜੀ ਆ, ਇਹ ਅਜੇ ਕੁਛ ਨਹੀਂ ਪਤਾ। ਕੁੱਲ ਮਿਲਾ ਕੇ ਇਹ ਆ ਕਿ ਉੱਥੇ ਉਸੇ ਤਰ੍ਹਾਂ ਦੀ ਹਾਲਤ ਆ ਜਿਸ ਤਰ੍ਹਾਂ ਦੀ gaza ਵਿੱਚ ਆ। ਜਿਹੜੀਆਂ ਮਿਨੋਰਟੀ ਆ ਉਹਨਾਂ ਨੂੰ ਕੋਈ ਪਤਾ ਨਹੀਂ ਉਹਨਾਂ ਦਾ ਭਵਿੱਖ ਅੱਗੇ ਕਿੱਦਾਂ ਦਾ ਆ, ਕਿਉਂਕਿ ਅਜੇ ਤਾਂ ਉਹ ਕਹਿੰਦਾ ਕਿ ਮੈਨੂੰ ਜਿਹੜੀ ਸੰਵਿਧਾਨ ਬਣਾਉਣ ਨੂੰ ਚਾਰ ਸਾਲ ਲੱਗ ਜਾਣੇ ਆ, ਅਜੇ ਇੱਕ ਸਾਲ ਤਾਂ ਇਹੀ ਲੱਗ ਜਾਣਾ ਕਿ ਜਿਹੜੇ ਇਹ ਇੱਥੇ ਜਿਹੜੇ ਅਸੀਂ ਆਪਸ ਵਿੱਚ ਜਿਹੜਾ ਪ੍ਰਸ਼ਾਸਨ ਹੈ ਉਹ ਕਿਸ ਤਰ੍ਹਾਂ ਦਾ ਬਣਾਉਣਾ ਆ।
ਉਹ ਤਜਰਬੇਕਾਰ ਨਹੀਂ ਹੈਗਾ ਤੇ ਐਡੀ ਵੱਡੀ ਸੱਤਾ ਹੱਥ ਹੋ ਗਈ ਆ, ਤੇ ਇਸ ਵੇਲੇ ਹਾਲਾਤ ਜਿਹੜੇ ਆ ਉੱਥੇ ਪਤਾ ਨਹੀਂ ਕਿਹੜੇ ਪਾਸੇ ਨੂੰ ਪਲਟ ਜਾਣ, ਕੁਝ ਨਹੀਂ ਕਿਹਾ ਜਾ ਸਕਦਾ। ਖੈਰ, ਇਹ ਤਾਂ ਹੈ ਆਪਣਾ ਜਿਹੜਾ ਨਵੇਂ ਸਾਲ ਦੇ ਉੱਤੇ ਜਿਹੜਾ ਅਸੀਂ ਇੱਕ ਚਰਚਾ ਕਰ ਰਹੇ ਹਾਂ ਕਿ ਇੱਥੇ ਇਹਨਾਂ ਅਸੀਂ ਆਸ ਵੀ ਕਰ ਰਹੇ ਹਾਂ ਕਿ ਇਹਨਾਂ ਦੇਸ਼ਾਂ ਦੇ ਵਿੱਚ ਸ਼ਾਂਤੀ ਹੋਵੇ, ਅਮਨ ਆਵੇ ਤੇ ਦੁਨੀਆ ਜਿਹੜੀ ਆ ਨਵੀਆਂ ਚੁਣੌਤੀਆਂ ਜਿਹੜੀਆਂ ਵਿਕਾਸ ਦੀਆਂ ਆ ਉਹਨਾਂ ਬਸ ਵੱਲ ਨੂੰ ਚੱਲੇ। ਜਿਹੜੇ ਦੇਸ਼ ਇੱਕ ਦੂਜੇ ਦੇ ਉੱਤੇ ਆਰਥਿਕ ਪਾਬੰਦੀਆਂ ਲਾ ਲਾ ਕੇ ਉਹਨਾਂ ਨੂੰ ਉਹਨਾਂ ਦੀ ਹਾਲਤ ਜਿਹੜੀ ਖਰਾਬ ਕਰਨ ਵੱਲ ਲੱਗੇ ਆ, ਉਹਨਾਂ ਦੀ ਮੱਤ ਵੀ ਜਿਹੜੀ ਆ ਸੁਮੱਤ 'ਚ ਬਦਲੇ ਤੇ ਕੁਛ ਇਸ ਤਰ੍ਹਾਂ ਦਾ ਮਾਹੌਲ ਬਣੇ ਕਿ ਸਾਰੇ ਧਰਤੀ ਤੇ ਬਸਦੀ ਜਿੰਨੀ ਵੀ ਸਾਡੀ ਮਨੁੱਖ ਜਾਤੀ ਆ ਉਹਨੂੰ ਆਪਣਾ ਭਵਿੱਖ ਜਿਹੜਾ ਆ ਉਹ ਅੱਗੇ ਚੰਗਾ ਨਜ਼ਰ ਆਏ, ਕਿਉਂਕਿ ਅਸੀਂ ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ ਤੇ ਇਸ ਨਵੇਂ ਸਾਲ ਦੀ ਆਮਦ ਉੱਤੇ ਵੀ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਸਰਬੱਤ ਦਾ ਭਲਾ ਹੋਵੇ, ਸਾਰੇ ਜਿਹੜੇ ਆ ਆਪੋ ਆਪਣੇ ਜਿਹੜੇ ਅਧਿਕਾਰ ਆ ਆਪੋ ਆਪਣੇ ਫਰਜ਼ ਪੂਰੇ ਕਰਨ, ਆਪੋ ਆਪਣੇ ਜਿਹੜੇ ਆ ਉਹ ਜੋ ਜ਼ਿੰਮੇਵਾਰੀਆਂ ਉਹਨਾਂ ਨੂੰ ਨਿਭਾਉਣ, ਇੱਕ ਚੰਗੀ ਦੁਨੀਆ ਦੀ ਸਿਰਜਣਾ ਹੁੰਦੀ ਰਹੇ। ਅੰਤ ਵਿੱਚ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਨਵੇਂ ਸਾਲ ਦੀਆਂ ਸ਼ੁਭ ਕਾਮਨਾਵਾਂ, ਨਵੀਆਂ ਤੁਹਾਡੀਆਂ ਆਸਾਂ ਉਮੰਗਾਂ ਨੂੰ ਬੂਰ ਪਏ ਦੁਆ ਕਰਦਾ ਹਾਂ। ਅੱਜ ਇੰਨਾ ਹੀ, ਇਜਾਜ਼ਤ ਦਿਓ, ਸਤਿ ਸ੍ਰੀ ਅਕਾਲ।